ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਠੇ ਭੈਣੀ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਸਰਦਾਰ ਇਕਬਾਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਮਹਿਲਾਂ ਵਾਲੇ ਵੱਜਦੇ ਵੀਰ ਹੋਣੀ, ਠੀਕ ਆ ਜੀ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਲੋਕਲ ਏਰੀਆ ਵਾਲੇ, ਠੀਕ ਆ ਜੀ। ਮਾਲ ਇਹਨਾਂ ਦੇ ਕੋਲ ਆਉਂਦਾ ਰਹਿੰਦਾ, ਠੀਕ ਆ ਜੀ। ਵਪਾਰ ਲੈਣ ਦਾ ਕੰਮ ਆ। ਝੋਟੀਆਂ ਵੀਰ ਹੋਣੀ ਚੰਗੀਆਂ ਲੈ ਕੇ ਆਉਂਦੇ ਆ ਮੋਹਰਾ ਬਰੀਡ ਦੇ ਵਿੱਚ। ਪਹਿਲਾਂ ਵੀ ਆਪਾਂ ਤੁਹਾਨੂੰ ਝੋਟੀਆਂ ਦਿਖਾਈਆਂ ਸੀਗੀਆਂ ਇਸ ਘਰ ਤੋਂ। ਅੱਜ ਇਸ ਵੀਡੀਓ ਦੇ ਵਿੱਚ ਦੋ ਝੋਟੀਆਂ ਆਪਾਂ ਕਵਰ ਕਰਾਂਗੇ। ਦੋਵੇਂ ਝੋਟੀਆਂ ਤਾਜ਼ੀਆਂ ਸੂਈਆਂ ਨੇ। ਇੱਕ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਤੁਹਾਨੂੰ ਝੋਟੀ ਦਿਖਾਵਾਂਗੇ, ਹੁਣ ਇਸ ਵਕਤ ਬੌਲੇ ਕੱਚੇ ਦੁੱਧ ਦੇ ਉੱਤੇ ਚੱਲਣ ਡਈ ਆ, ਠੀਕ ਆ ਜੀ। ਤੇ ਇੱਕ ਪਲੂਣ ਪਹਿਲਾ ਸੂਆ ਝੋਟੀ ਇਹਨਾਂ ਦੇ ਕੋਲੇ ਸੂਈ ਆ। ਤਰੀਕ ਅੱਜ ਸਤਾਈ ਨਵੰਬਰ, ਸਮਾਂ ਮਾਰਨਿੰਗ ਦੇ ਕੋਈ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਦਾ ਟਾਈਮ ਆ। ਹੋ ਸਕਿਆ ਦੇ ਵਿੱਚ ਆਪਾਂ ਬੱਚੇ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਵੀ ਕਰਾ ਦਿਆਂਗੇ। ਅੱਗੋਂ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀਆਂ ਕੋਈ ਦੋ ਚਾਹੇ ਕੋਈ ਤਿੰਨ ਟਾਈਮ ਦੀਆਂ ਚਵਾਈਆਂ ਕਰਕੇ ਤਸੱਲੀ ਕਰ ਲੇ, ਠੀਕ ਆ ਜੀ। ਸੋ ਨਾਲ ਲੱਗਦੇ ਪਿੰਡ ਸੈਦਪੁਰ, ਬਾਕੀ ਪਨਗੋਟਾ ਪਿੰਡ ਵੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਨਦੌਰ ਤੇ ਪੱਟੀ ਇੱਥੋਂ ਕੋਈ ਕਿਲੋ ਦੋ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਭੱਗੂਪੁਰ, ਆਸਲ ਇਹ ਪਿੰਡ ਲਾਗੇ ਲਾਗੇ ਦੇ ਆ। ਕੋਈ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰੂਗਾ ਤੇ ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਗਿਆਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਬੱਠੇ ਭੈਣੀ ਦੀ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸੋ ਮਾਲ ਇਹਨਾਂ ਕੋਲ ਆਇਆ ਗਿਆ ਰਹਿੰਦਾ, ਬਾਕੀ ਪੁੱਛ ਗਿੱਛ ਮੇਰਾ ਵੀਰ ਕਰਦੇ ਰਿਹਾ ਕਰੋ, ਠੀਕ ਆ ਜੀ। ਨਗ ਸਾਫ ਸੁਥਰੇ ਹੁੰਦੇ ਆ, ਚੰਗੇ ਪਸ਼ੂ ਲੈਂਦੇ ਵੀਰ ਹੋਣੀ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਇਕਬਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ। ਹੋਰ ਸੰਧੂ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਕਾਇਮ ਸਿਹਤਾਂ ਤੁਹਾਡੀਆਂ ਜੀ।
ਹਾਂਜੀ ਬਿਲਕੁਲ ਵੀਰ ਜੀ। Rajsandhu Dairy Farming ਵੇਖਣ ਵਾਲੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਬਹੁਤ ਬਹੁਤ ਮਿਹਰਬਾਨੀ। ਭਾਜੀ ਇਕਬਾਲ ਸਿੰਘ ਜੀ, ਆਪਾਂ ਤਕਰੀਬਨ ਪਿੱਛੇ ਜੇ ਵੀ ਵੀਡੀਓ ਬਣਾ ਕੇ ਅਪਲੋਡ ਕੀਤੀਆਂ ਸੀ, ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕੀਤੇ ਸੀ ਮਾਲ। ਥੋੜਾ ਵਿੱਚ ਵਕਫਾ ਪੈ ਗਿਆ ਕਿ ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ ਆਪਣੇ ਕੋਲ ਰੂਟੀਨ ਦੇ ਵਿੱਚ ਹੀ?
ਨਹੀਂ, ਮਾਲ ਸੰਧੂ ਸਾਹਿਬ ਇੱਕ ਦੋ ਡੰਗਰ ਆਉਂਦੇ ਰਹਿੰਦੇ ਆ ਤੇ ਇਦਾਂ ਹੀ ਵੀ ਆਪਣਾ ਸਬੱਬ ਨਹੀਂ ਬਣਿਆ ਜਾਂ ਡੰਗਰ ਆਉਂਦਾ ਵਿਕ ਜਾਂਦਾ ਸੀ।
ਠੀਕ ਹੈ ਜੀ। ਆ ਠੀਕ ਹੈ ਜੀ।
ਤੇ ਕੱਲ ਵੀ ਤੁਹਾਨੂੰ ਫੋਨ ਕਰਕੇ ਇਸੇ ਕਰਕੇ ਕੱਲ ਹੀ ਲਈਆਂ ਮਈਆਂ ਦੋਵੇਂ।
ਠੀਕ ਹੈ।
ਤੇ ਅੱਜ ਆਪਾਂ ਵੀਡੀਓ ਪਾਵਾਂਗੇ।
ਠੀਕ ਆ।
ਕਣਕ ਕੁਣਕ ਬੀਜਣ ਦਾ ਕੰਮ ਸੀ ਉਹ ਨਿਬੜ ਗਿਆ ਤੇ ਹਾਂਜੀ।
ਆ ਥੋੜਾ ਜਿਹਾ ਸੀਜ਼ਨ ਸੂਜ਼ਨ ਦਾ ਕਰਕੇ। ਹਾਂ, ਠੀਕ ਹੈ ਜੀ।
ਤੇ ਹੁਣ ਆਪਾਂ ਲਗਾਤਾਰ ਹੀ ਵੀਡੀਓ ਇਦਾਂ ਭੈਣ ਭਰਾਵਾਂ ਨਾਲ ਸਾਰਿਆਂ ਨਾਲ ਸਾਂਝੀਆਂ ਕਰਾਂਗੇ।
ਬਿਲਕੁਲ ਜੀ।
ਹਾਂਜੀ।
ਤੇ ਭਾਜੀ ਝੋਟੀਆਂ ਇਸੇ ਤਰ੍ਹਾਂ ਹੀ ਆਉਂਦੀਆਂ, ਵੱਡੀਆਂ ਝੋਟੀਆਂ ਮੋਹਰਾ ਦੇ ਵਿੱਚ ਹੀ ਆਉਂਦੀਆਂ।
ਹਾਂਜੀ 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 ਮਈਆਂ ਚੰਗੀ ਚੰਗੀ ਆ ਜਾਂਦੀ।
ਠੀਕ ਆ ਠੀਕ ਆ। ਵਹਿੜਾ ਵੂੜਾ ਘੱਟ ਖਰੀਦੀ ਕਰਦੇ ਹੋ ਨਾ?
ਨਹੀਂ, ਕਰਾਂਗੇ ਐਤਕੀ ਜ਼ਰੂਰ, ਅੱਗੇ ਘੱਟ ਕਰਦੇ ਸੀ, ਹੁਣ ਲਿਆ ਕਰਾਂਗੇ ਗਾਈਆਂ ਵੀ ਜ਼ਰੂਰ।
ਹਾਂ ਠੀਕ ਆ ਜੀ, ਨਹੀਂ ਲਿਆ ਕੇ ਕਰੀਏ ਪੇਸ਼ ਹਨਾ।
ਹਾਂਜੀ ਹਾਂਜੀ।
ਸੋ ਭਾਜੀ ਸ਼ੁਰੂਆਤ ਕਰਾਂਗੇ ਇੱਕ ਸੈਕਿੰਡ ਨੰਬਰ ਤੇ ਜਿਹੜੀ ਆ ਝੋਟੀ ਹੈ, ਪਹਿਲਾ ਸੂਆ ਸੂਈ ਆਪਣੇ ਕੋਲ ਹਨਾ,
ਹਾਂਜੀ, ਪਹਿਲਾ ਸੂਆ, ਦੋ ਦੰਦ।
ਦੋ ਦੰਦ ਆ।
ਹਾਂਜੀ
ਸ਼ੁਰੂਆਤ ਇਸੇ ਝੋਟੀ ਤੋਂ ਕਰਦੇ ਆ, ਬਾਅਦ ਵਿੱਚ ਇੱਕ ਵੱਡੀ ਝੋਟੀ ਦੋਸਤੋ ਤੁਹਾਨੂੰ ਦਿਖਾ ਦਾਂਗੇ।
ਹਾਂਜੀ
ਤਾਜੀ ਸੂਈ ਆ, ਤਕਰੀਬਨ ਬੌਲੇ ਕੱਚੇ ਦੁੱਧ ਤੇ ਚੱਲਣ ਡਈ ਆ। ਇੱਥੋਂ ਹੀ ਆਪਾਂ ਸ਼ੁਰੂਆਤ ਕਰਦੇ ਆ ਭਾਜੀ। ਪਿਓਰ ਜਿਹੜੀ ਦੋ ਦੰਦ ਦੀ ਆ ਮੂੰਹੋਂ।
ਹਾਂਜੀ।
ਲਓ ਜੀ, ਪਿਓਰ ਜਿਹੜੀ ਦੋਸਤੋ ਦੋ ਦੰਦ ਕੱਟੀ ਤੁਹਾਨੂੰ ਦਿਖਾ ਰਹੇ ਆ।
ਹਾਈਟ ਮੀਡੀਅਮ ਦੇ ਵਿੱਚ ਆ। ਅੱਜ ਸੂਈ ਨੂੰ ਭਾਜੀ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਅੱਜ ਤਕਰੀਬਨ ਮਹੀਨਾ ਹੀ ਮੰਨ ਕੇ ਚਲੋ ਸੰਧੂ ਸਾਹਿਬ ਜੀ, ਕੱਟਾ ਮਗਰ ਆ।
ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਮਹੀਨੇ ਕੁ ਦੀ ਸੂਈ ਆ।
ਹਾਂਜੀ,
ਛੋਟਾ ਸਿੰਗ, ਬਿਲਕੁਲ ਖੁੱਤੀ ਵਾਲਾ ਸਿੰਗ ਲੱਗਾ, ਜਿਵੇਂ ਆਪਾਂ ਗੱਲ ਕਰਦੇ ਆਂ ਵੀ ਰਿੰਗ ਛੋਟਾ ਸਿੰਗ ਆ, ਠੀਕ ਆ ਜੀ। ਸੋ ਵੈਸੇ ਵੀ ਡਰਦਾ।
ਬਾਕੀ ਹਾਂਜੀ, ਮੂੰਹ ਮਾਂ ਫੜਾਉਣ ਤੋਂ ਨਹੀਂ ਕੁਛ।
ਸੋ ਵੈਸੇ ਦੋ ਦੇ ਬਰਾਬਰ ਕਰ ਗਈ ਹੈ ਵੀਰ।
ਹਾਂਜੀ, ਕਰ ਗਈ, ਦੋ ਦੇ ਬਰਾਬਰ ਕਰ ਗਈ।
ਠੀਕ ਆ ਜੀ।
ਹਾਂਜੀ,
ਇਸ ਵਕਤ ਭਾਜੀ ਮਹੀਨੇ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਆਪਾਂ ਚੋ ਰਹੇ ਆ?
ਦੁੱਧ ਅੱਠ ਕਿਲੋ ਜੀ।
ਅੱਠ ਕਿਲੋ ਆ।
ਹਾਂਜੀ, ਆਪਣੇ ਤੋਂ ਇਹ ਦੋ ਦਿਨ ਹੋਏ ਆਈ ਨੂੰ, ਵਧੂਗੀ ਕਰਮਾਂ ਵਾਲੀ।
ਆ ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਚਾਰੂ ਚੂਰੂ ਚੰਗੀ ਆ ਤੇ ਵਧੂਗੀ ਝੋਟੀ। ਹੁਣ ਅੱਠ ਕਿਲੋ ਜਿਹੜਾ ਪ੍ਰੋਪਰ ਆਪਾਂ ਚੋਨੇ ਆ।
ਮਿਲਦੀ ਬੱਚੇ ਤੇ ਸਹਿਮਤੀ ਹੈ ਜੀ।
ਨਹੀਂ, ਬੱਚਾ ਨਾਲ ਪਾਉਂਦੀ, ਨਾਲ ਭਾੜਾ ਪਾਈ ਦਾ ਜ਼ਰੂਰ ਆ।
ਅੱਛਾ, ਪਹਿਲਾਂ ਝੋਟੀ ਕਰਕੇ ਨਾਲ ਬੱਚਾ ਛੱਡ ਦਿੰਦੇ ਆ ਤੇ ਨਾਲ ਹੀ ਪਹਾੜਾ ਪਾ ਲੈਂਦੇ ਆ ਜੀ, ਤੇ ਪਸਮ ਆਉਂਦੀ ਆ।
ਹਾਂਜੀ ਹਾਂ ਨਾ, ਹਾਂਜੀ, ਨਾਲ ਹੀ ਭਾੜਾ ਪਾ ਦਿੰਦੇ ਆ ਤੇ ਪਸਮ ਉਹਦੀ ਉਸੇ ਵੇਲੇ। ਹੁਣ ਵੀ ਆ ਬੱਚੇ ਨੂੰ ਪਰੇ ਨਹੀਂ ਹੋਣ ਦਿੰਦੀ, ਡਿੰਗਦੀ ਪੂਰਾ, ਤੇ ਆਪਾਂ ਬੱਚਾ ਵੀ ਲਾ ਕੇ ਦਿਖਾਵਾਂਗੇ।
ਠੀਕ ਆ ਜੀ, ਬਿਲਕੁਲ। ਸੋ ਦੋਸਤੋ ਪਹਿਲਾ ਸੂਆ ਪਲੂਣ ਝੋਟੀ ਆ, ਥੋੜਾ ਜਿਹਾ
ਬਾਕੀ ਵੰਗਾ ਵੰਗਾ ਲੈ ਲੈਂਦੀ ਮਗਰਲੀਆਂ ਲੱਤਾਂ ਨੂੰ, ਆਪਾਂ ਨਹੀਂ ਕਿ ਪਾਉਂਦੇ, ਹਿਲਦੀ ਨਹੀਂ ਗੀ।
ਓਕੇ।
ਤੇ ਉਦਾਂ ਉਹਨਾਂ ਜਿੰਨਾਂ ਤੋਂ ਲਈ ਉਹ ਗਜਾਇਆ ਉਹਨਾਂ ਨੇ। ਨਾ ਪੁੱਤ,
ਠੀਕ ਆ ਜੀ, ਠੀਕ ਆ। ਸੋ ਵੰਗਾ ਜਿਹੜਾ ਦੋਸਤੋ ਮਗਰਲੀਆਂ ਲੱਤਾਂ ਨੂੰ ਵੀਰਾਂ ਦਾ ਵੀ ਗਜਾਇਆ। ਚਲੋ ਇਹਨਾਂ ਦੇ ਕੋਲ ਦੋ ਤਿੰਨ ਦੋ ਤਿੰਨ ਕੁ ਦਿਨ ਦਾ ਸਮਾਂ ਹੋਇਆ ਅਜੇ ਝੋਟੀ ਨੂੰ ਆਈ ਨੂੰ, ਠੀਕ ਆ ਜੀ। ਕੱਟਾ ਮਗਰ ਆ, ਮੇਲ ਕਾਫ ਆ। ਇਸ ਵਕਤ ਅੱਠ ਕਿਲੋ ਦੁੱਧ ਦੇ ਥੱਲੇ ਮੌਕੇ ਤੇ ਮੌਜੂਦ ਆ। ਸੋ ਮਹੀਨੇ ਕੁ ਦਾ ਸੂਆ। ਬਾਕੀ ਕੱਟੀ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਦੇ ਹਾਂ, ਥੋੜਾ ਜਿਹਾ ਡਰਦੀ ਡੁੱਕਰਦੀ ਜ਼ਰੂਰ ਆ, ਉਹ ਹਿਸਾਬ ਨਾਲ ਮੇਰਾ ਭਰਾ ਆਪਾਂ ਮਾੜਾ ਜਿਹਾ ਤਸੱਲੀ ਨਾਲ ਤੋਰ ਕੇ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਓਨਾ ਚਿਰ ਇੱਕ ਵਾਰੀ ਤੁਹਾਨੂੰ ਮੇਲ ਜਿਹੜਾ ਕਾਫ ਇਹਦੇ ਮਗਰ ਕੱਟਾ ਤੁਹਾਨੂੰ ਦਿਖਾ ਦਿੰਦੇ ਆ। ਆਹ ਬੱਚਾ ਇਹਦੇ ਮਗਰ, ਠੀਕ ਹੈ ਜੀ। ਸੋ ਇਹ ਕੱਟਾ ਮਗਰ ਇਸ ਝੋਟੀ ਦੇ।
ਨਾ ਪੁੱਤ, ਦੋ ਦੋ ਕੁੱਤ ਲਿਆਰੇ ਦਾ ਉਹ ਕਰਦੀ, ਅੱਜ ਹੀ ਪਾਇਆ ਇਹਨੂੰ।
ਆ ਤਲਿਆਰੇ ਦਾ ਵੀ ਕਰਦੀ ਹੈ ਥੋੜਾ ਜਿਹਾ, ਉਹ ਸੰਗਲ ਸੁੰਗਲ ਚ ਰਿਹਾ ਹੁੰਦਾ ਨਾ ਪਸ਼ੂ ਬਾਕ।
ਹਾਂਜੀ ਹਾਂਜੀ, ਹੁਣ ਵੀ ਆਹ ਸੰਗਲ ਜੀ ਅੱਜ ਹੀ ਪਾਇਆ ਤਲਿਆਰਾ।
ਹਾਂਜੀ ਇਹ ਵੀਰ ਇਕਬਾਲ ਸਿੰਘ ਜੀ, ਬਾਕੀ ਚਵਾਈ ਚੂਈ ਦੀ ਇੱਕ ਨੰਬਰ।
ਚਵਾਈ ਇੱਕ ਨੰਬਰ ਜੀ, ਚੋਣ ਪੋਲੀ।
ਠੀਕ ਆ ਜੀ, ਠੀਕ ਆ ਜੀ।
ਹਾਂ
ਲਓ ਜੀ, ਚਵਾਈ ਜਿਹੜੀ ਆ ਦੋਸਤੋ ਬਿਲਕੁਲ ਇੱਕ ਨੰਬਰ ਆ। ਸੋ ਬਾਕੀ ਕੋਈ ਵੀ ਸੱਜਣ ਆਉਂਦਾ ਆਪਣੀ ਦੋ ਟਾਈਮ ਚਾਹੇ ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ, ਠੀਕ ਆ।
ਨਾ ਪੁੱਤ,
ਸੋ ਅੱਠ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਨਾ ਪੁੱਤ।
ਠੀਕ ਹੈ ਜੀ। ਇਹਦੀ ਭਾਜੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਆ ਆਪਾਂ ਅੱਜ?
ਮੁੱਲ ਸੰਧੂ ਸਾਹਿਬ ਇਹਦਾ ਕੋਈ ਅੱਸੀ ਨਹੀਂ, ਕੋਈ ਪਝੱਤਰ ਨਹੀਂ, ਸੱਤਰ ਹਜ਼ਾਰ ਦੀ ਝੋਟੀ ਆਪਾਂ ਦੇਣੀ ਆ। ਹਾਂ ਨਾ।
ਸੱਤਰ ਹਜ਼ਾਰ ਦੀ।
ਹਾਂਜੀ
ਲਓ ਜੀ, ਸੱਤਰ ਹਜ਼ਾਰ ਦੀ ਇਹ ਝੋਟੀ ਅੱਜ ਮਿਲ ਜੂਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ, ਲਾਸਟ ਫਾਈਨਲ। ਬਾਕੀ ਆਹ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਆਹ ਦੇਖੋ ਜੀ।
ਅਰਲੀਆਂ ਵਰਗੇ ਥਣ ਆ, ਬਾਕੀ ਨਖੇਰ ਨਖੂੜ ਕਾਫੀ ਚੰਗਾ ਚੌਂ ਥਣਾਂ ਦੇ ਵਿੱਚ। ਸੋ ਅੱਠ ਕਿਲੋ ਦੁੱਧ ਆ, ਬਾਕੀ ਕੋਈ ਭਰਾ ਟਿਕਾ ਕੇ ਸੇਵਾ ਕਰੂਗਾ, ਠੀਕ ਆ ਜੀ, ਆਪਣੇ ਘਰ ਲਿਜਾ ਕੇ ਤੁਸੀਂ ਤਾਂ ਦੁੱਧੋਂ ਕਰਮ ਵਾਲੀ ਹੋਰ ਵਧੂਗੀ। ਤੇ ਇੱਥੇ ਆਈ ਨੂੰ ਅੱਜ ਭਲਕ ਦੋ ਕੁ ਦਿਨ ਦਾ, ਤਿੰਨ ਦਿਨ ਦਾ ਸਮਾਂ ਹੋਇਆ ਵਪਾਰ ਲੈਣ ਦੇ ਵਿੱਚ, ਠੀਕ ਆ। ਛੋਟਾ ਸਿੰਗ ਆ, ਬਾਕੀ ਬਿਲਕੁਲ ਮੁੰਦਰੀ ਨਾਗ ਆ, ਠੀਕ ਆ ਜੀ। ਛੋਟੀ ਬਿਲਕੁਲ ਸਿੰਗੀ ਦੇ ਵਿੱਚ ਇਹ ਝੋਟੀ ਆ, ਬਿਲਕੁਲ ਟੌਪ ਕੁਆਲਿਟੀ ਦੀ, ਤੇ ਸੱਤਰ ਹਜ਼ਾਰ ਦੀ ਅੱਜ ਮਿਲ ਜੂਗੀ, ਕੱਟਾ ਮਗਰ ਆ, ਠੀਕ ਆ। ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਵੀਰ ਇੱਕ ਆਪਣੇ ਕੋਲ ਵੱਡੀ ਝੋਟੀ ਖੜੀ ਆ, ਤੇ ਇਹਦਾ ਸੂਆ ਕੀ ਵੇਰਵਾ ਜੀ?
ਹਾਂਜੀ, ਇਹਦਾ ਸੂਆ ਦੂਜਾ ਵਾ।
ਦੂਜਾ ਸੂਆ।
ਹਾਂਜੀ,
ਇਹਨੂੰ ਅੱਜ ਸਮਾਂ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਅੱਜ ਚੌਥਾ ਦਿਨ ਆ ਭਾਈ ਇਹਨੂੰ ਸੂਈ ਨੂੰ।
ਚੌਥਾ ਦਿਨ ਆ ਜੀ।
ਹਾਂਜੀ, ਮਗਰ ਕੱਟੀ ਆ।
ਠੀਕ ਆ ਜੀ।
ਹਾਂਜੀ,
ਤੇ ਇਹ ਵੀਰ ਚੌਂ ਦਿਨਾਂ ਦੇ ਦੌਰਾਨ ਹੋਣਾ ਇਸ ਵਕਤ ਕਿੰਨੇ ਕੁ ਬੋਲੇ ਤੇ ਚੱਲ ਜਾਂ ਕੱਚਾ ਦੁੱਧ ਕੋਈ ਮੰਨੇ
ਇਹ ਦਸ ਤੋਂ ਬਾਅਦ ਚੱਲੀ, ਹੁਣ ਗਿਆਰਾਂ ਪਲੱਸ ਹੋਊਗਾ ਇਸ ਟਾਈਮ ਜਿਹੜਾ ਦੁੱਧ ਆ ਮਿਲਣ ਵਾਲਾ।
ਵੀ ਗਿਆਰਾਂ ਪਲੱਸ ਆ ਜੀ।
ਹਾਂਜੀ
ਓਕੇ, ਬਾਕੀ ਝੋਟੀ ਗਾਂ ਮੈਨੂੰ ਲੱਗਦਾ ਵੀ ਜਿੱਡਾ ਕੱਦ ਢਾਂਚਾ ਝੋਟੀ ਕੋਈ ਪੰਦਰਾਂ ਪੰਦਰਾਂ ਲੀਟਰ ਤੋਂ ਬਾਹਰ ਚੱਲਣੀ ਚਾਹੀਦੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਚੱਲਾਂਗੇ। ਇਹਦਾ ਨਾ ਸੰਧੂ ਸਾਹਿਬ ਦੋ ਤਰੀਕ ਨੂੰ ਵੈਸੇ ਦਿਨ ਪੂਰੇ ਸੀ, ਇਹ ਲਿਆਂਦੀ ਉਧਰ ਕੇ ਹੀ ਝੋਟੀ ਨੇ ਸੂ ਕੇ ਫੇਰ ਹੀ ਪੱਠਿਆਂ ਨੂੰ ਮੂੰਹ ਲਾਇਆ।
ਅੱਛਾ ਜੀ, ਅੱਛਾ ਜੀ,
ਦੋ ਦਿਨ ਬਹੁਤ ਦਰੇਵਾਂ ਇਹਨੇ ਕੀਤਾ।
ਵੀ ਦੋ ਚਾਰ ਦਿਨ ਕੋਈ ਅਗਦੀ ਅਗਦੀ ਸੂਪੀ ਹਨਾ।
ਹਾਂਜੀ ਇਹ ਹਾਂਜੀ
ਲਓ ਜੀ, ਠੀਕ ਆ ਜੀ। ਸੋ ਦੋ ਚਾਰ ਦਿਨ ਜਿਹੜਾ ਦੋਸਤੋ ਕੋਈ ਪਹਿਲਾਂ ਝੋਟੀ ਸੂਪੀ ਆ, ਕਈ ਵਾਰ ਪਸ਼ੂ, ਠੀਕ ਆ ਜੀ, ਨਵੀਂ ਥਾਂ ਤੇ ਆਉਂਦਾ ਉਹਦੇ ਕਰਕੇ ਸੂ ਪੈਂਦਾ, ਉਧਰ ਕੇ ਸੂ ਪੈਂਦਾ, ਠੀਕ ਹੈ ਜੀ, ਉਹ ਗੱਲ ਵੱਖਰੀ। ਕਈ ਵਾਰ ਦੂਰ ਨੇੜਿਓਂ ਸਫ਼ਰ ਦੇ ਵਿੱਚ ਆਉਂਦੇ ਆ, ਠੀਕ ਆ ਜੀ, ਉਹ ਵੀ ਕਾਰਨ ਬਣ ਜਾਂਦਾ। ਵੱਡੀ ਝੋਟੀ ਆ, ਦੂਜਾ ਸੂਆ, ਮਗਰ ਇਹਦੇ ਕੱਟੀ ਆ ਗਈ ਨਾ, ਮਗਰ ਕੱਟੀ ਆ, ਨਾੜੂਆ ਨਾਲ ਆ ਬੱਚੇ ਦੇ, ਪ੍ਰੋਪਰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਕੱਟੀ ਕੱਟੀ ਕੱਟੀ
ਇਸ ਵਕਤ ਦੁੱਧ ਮੰਨੋ, ਠੀਕ ਆ ਜੀ, ਕੋਈ ਕੱਚਾ ਦੁੱਧ ਮੰਨੋ, ਠੀਕ ਆ ਜੀ, ਇਸ ਵਕਤ ਇਹਦੇ ਥੱਲੇ ਜਿਹੜਾ ਗਿਆਰਾਂ ਕਿਲੋ ਹਾਜ਼ਰ ਆ, ਠੀਕ ਆ ਜੀ। ਸੋ ਸਟਾਰਟਿੰਗ ਚੰਗੀ ਆ, ਬਾਕੀ ਉਮੀਦ ਆਪਾਂ ਚੰਗੀ ਕਰ ਸਕਦੇ ਆ।
ਨਾ ਪੁੱਤ,
ਸੋ ਹਾਈਟ ਕੱਦ ਢਾਂਚਾ ਬਹੁਤ ਆ ਝੋਟੀ ਦਾ, ਫੁੱਲ ਵੱਡੀ ਹਾਈਟ ਕੱਦ ਕੱਦ ਵਿੱਚ ਆ। ਸੋ ਬਾਕੀ ਚਵਾ ਪਸਮਾ ਦੀ ਚੰਗੀ ਆ, ਸਿੰਗ ਛੋਟਾ, ਵੇਲ ਬੂਲ ਬੜੀ ਸਪੈਸ਼ਲ ਆ, ਠੀਕ ਆ ਜੀ। ਸੋ ਲੰਬਾਈ ਲੰਬੂਈ ਝੋਟੀ ਦੀ ਕਰੋ ਚੈੱਕ। ਇੱਕ ਵੀਰ ਮਾੜਾ ਇੱਕ ਇੱਕ ਮਿੰਟ ਹੋਰ ਮਾੜਾ ਜਿਹਾ ਘੁਮਾ ਦੇ ਜੇ ਲਾਗਿਓ ਇੱਥੋਂ, ਤੋਰ ਦਿਆ ਜੇ ਇੱਕ ਵਾਰੀ ਹੋਰ ਇਹਨੂੰ।
ਲੈ ਪੁੱਤ।
ਲਓ ਜੀ, ਠੀਕ ਆ ਜੀ। ਸੋ ਪਿੱਠ ਪੂੜਾ ਮੇਰਾ ਵੀਰ ਮਾਰੋ ਨਿਗਾਹ, ਠੀਕ ਆ। ਸੋ ਪਲੀ ਪਲੀਤੀ ਬਹੁਤ ਜ਼ਿਆਦੀ ਆ, ਸੋ ਵੱਡੀ ਹਾਈਟ ਆ, ਬਾਕੀ ਝੋਟੀ ਨੂੰ ਨਾਰਮਲੀ ਦੁੱਧ ਪੰਦਰਾਂ ਲੀਟਰ ਤੋਂ ਬਾਹਰ ਆਂਦਾ ਕੁਛ ਨਹੀਂਗਾ, ਠੀਕ ਆ।
ਬਾਕੀ ਸੰਧੂ ਸਾਹਿਬ ਚੋਣ ਬਹੁਤ ਚੋਣ ਬਹੁਤ ਪੋਲੀ ਆ।
ਵੀ ਪੋਲੀ ਹੈ ਚੋਣ ਹੈ ਜੀ।
ਹਾਂਜੀ
ਸੋ ਝੋਟੀ ਦੋਸਤੋ ਸਪੈਸ਼ਲ ਆ, ਜਿਹੜੇ ਆਪਣੇ ਫਾਰਮਰ ਭਰਾ, ਠੀਕ ਆ ਜੀ, ਕੋਈ ਚੰਗੀ ਝੋਟੀ ਹਾਈਟ ਕੱਦ ਵਾਲੀ ਲੱਭ ਰਹੇ ਆ ਤਾਂ ਪੰਦਰਾਂ ਕਿਲੋ ਤੋਂ ਝਾਕ ਕਰਦੇ ਆ ਵੀ ਪੰਦਰਾਂ ਕਿਲੋ ਤੋਂ ਬਾਹਰ-ਬਾਹਰ ਦੁੱਧ ਵਾਲਾ ਪਸ਼ੂ ਖਰੀਦੀਏ, ਤੇ ਜ਼ਰੂਰ ਇੱਥੇ ਆਣ ਕੇ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ ਜੀ। ਗਿਆਰਾਂ ਕਿਲੋ ਇਸ ਵਕਤ ਇਹਦੇ ਥੱਲੇ ਕੋਈ ਦੁੱਧ ਮੰਨੇ, ਠੀਕ ਆ ਜੀ, ਹਾਜ਼ਰ ਆ, ਕੋਈ ਕੱਚਾ ਬੋਲਾ ਮੰਨੇ। ਸੋ ਪਲੀ ਸੰਭੀ ਵਾਲੇ ਪਾਸਿਓਂ ਵੀ ਕੋਈ ਸ਼ੱਕ ਨਹੀਂ ਹੈਗਾ, ਠੀਕ ਆ ਜੀ। ਸੋ ਚਵਾਈ ਚੰਗੀ ਆ। ਬਾਕੀ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਦਈਏ ਲਾਗਿਓ, ਆਹ ਦੇਖੋ।
ਠੀਕ ਆ, ਆਹ ਬੱਚਾ ਆ ਗਿਆ ਮਗਰ ਇਹਦੇ ਕੱਟੀ।
ਹਾਂਜੀ, ਆ ਕੱਟੀ ਨਾੜੂ ਨਾਲ ਹੈ।
ਲਓ ਜੀ, ਨਾੜੂ ਨਾਲ ਆ ਬੱਚੇ ਦੇ। ਠੀਕ ਆ, ਓਕੇ ਵੀਰ, ਝੋਟੀ ਦੀ ਇਹਦੀ ਕੀ ਡਿਮਾਂਡ ਕਰਦੇ ਪਏ ਆ, ਕੀ ਮੁੱਲ ਰੱਖਿਆ ਜੀ ਇਹਦਾ?
ਮੁੱਲ ਸੰਧੂ ਭਾਵੇਂ ਸੰਧੂ ਸਾਹਿਬ ਇੱਕ ਪਚਵੰਜਾ ਕਰ ਲਈਏ, ਡੇਢ ਕਰ ਲਈਏ, ਤਾਂ ਵੀ ਝੋਟੀ ਵਿਕਦੀ ਆ।
ਹਾਂਜੀ ਹਾਂਜੀ,
ਆਪਾਂ ਝੋਟੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਝੋਟੀ ਆਪਾਂ ਦੇ ਦਿਆਂਗੇ।
ਇੱਕ ਪੰਤਾਲੀ ਦੀ।
ਹਾਂਜੀ
ਠੀਕ ਆ ਵੀਰ, ਥੋੜਾ ਬਹੁਤਾ ਹੋਊਗਾ ਵਿੱਚੋਂ ਮੌਕੇ ਤੇ ਕੋਈ ਸੌਦਾ ਕਰਦਾ।
ਹਾਂਜੀ, ਉਹ ਤੇ ਆਏਗਾ ਭੈਣ ਭਰਾ ਦਾ ਥੋੜਾ ਬਹੁਤ ਮਾਣ ਹੋਊਗਾ ਜ਼ਰੂਰ।
ਠੀਕ ਆ ਵੀ।
ਹਾਂਜੀ, ਬਾਕੀ ਝੋਟੀ ਸੰਧੂ ਸਾਹਿਬ ਬਹੁਤ ਚੰਗੀ ਆ।
ਹਾਂ, ਨਹੀਂ ਝੋਟੀ ਵੀ ਟੌਪ ਕਲਾਸ ਆ ਵੀਰ।
ਹਾਂਜੀ, ਕੋਈ ਸ਼ੱਕ ਨਹੀਂ ਗਾ ਝੋਟੀ
ਚਲੋ ਕੋਈ ਸਵਾ ਸਵਾ ਲੱਖ ਦਾ ਤੇ ਇੱਕ ਵੀਹ ਪੱਚੀ ਦਾ ਮਾਲ ਤਾਂ ਵੈਸੇ ਵੀ ਤੁਰਿਆ ਆਉਂਦਾ ਹਨਾ ਨਾਰਮਲ ਵੀ।
ਵੈਸੇ ਤੁਰਿਆ ਆਉਂਦਾ। ਬਾਕੀ ਝੋਟੀ ਵੇਖੋ ਕਿੱਥੇ ਆਪਣੀ ਹਾਈਟ ਨੂੰ ਪੂਰੇ ਤੇ।
ਹਾਂ, ਝੋਟੀ ਸਪੈਸ਼ਲ ਆ ਕਰਮ ਵਾਲੇ ਦਾ। ਠੀਕ ਆ ਜੀ, ਇੱਕ ਆਪਾਂ ਕੋਠੇ ਜਿਹੜਾ ਕੱਦ ਕਹਿ ਦਿੰਦਾ ਵੀ ਫੁੱਲ ਹੀ ਵੱਡੀ ਹਾਈਟ ਲੈਂਥ ਆ। ਸੋ ਅੱਗੇ ਜਿਹੋ ਜਿਹੇ ਕਿਸੇ ਬਰੀਡਰ ਭਰਾ ਦੀ, ਜਿਹੋ ਜਿਹੇ ਕਿਸੇ ਫਾਰਮਰ ਭਰਾ ਦੀ ਸੇਵਾ ਰਹੀ। ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥਾ ਬਿਲਕੁਲ ਬਲੈਕ, ਛੋਟਾ ਸਿੰਗ, ਸੋ ਡੀਨ ਡੋਲ ਕਾਫੀ ਆ ਭਾਰੇ ਸਰੀਰਕ ਬਣਤਰ ਦੇ ਵਿੱਚ। ਇਹ ਝੋਟੀ ਜਿਹੜੀ ਦੋਸਤੋ ਵਿਕਾਊ ਵੀਰ ਉਹਨਾਂ ਦੇ ਕੋਲ ਆ, ਠੀਕ ਆ ਜੀ। ਗਿਆਰਾਂ ਕਿਲੋ ਤੋਂ ਹੁਣ ਸਟਾਰਟਿੰਗ ਹੋਈ ਆ। ਸੋ ਦੁੱਧ ਕਰਮ ਵਾਲੀ ਕੋਈ ਪੰਦਰਾਂ ਪੰਦਰਾਂ ਲੀਟਰ ਤੋਂ ਬਾਰ-ਬਾਰ ਚਵਾ ਜਾਊਗੀ। ਦੋਸਤੋ ਇੱਕ ਜੋੜੀ ਇਧਰ ਬੱਕਰੀ ਤੇ ਇੱਕ ਪੱਠ, ਠੀਕ ਆ ਜੀ, ਇਹ ਵਿਕਾਊ ਆ। ਪੂਰੀ ਗੱਲਬਾਤ ਆਪਾਂ ਕਰਦੇ ਆ, ਬਾਕੀ ਰੇਟ ਕੀ ਆ ਤੇ ਜੋੜੀ ਦਾ ਕੀ ਰੇਟ ਆ ਜਾਂ ਸਿੰਗਲ ਸਿੰਗਲ ਦਾ ਕੀ ਰੇਟ ਰਹੂਗਾ, ਸੋ ਪੂਰੀ ਡਿਟੇਲ ਦੇ ਵਿੱਚ ਚੱਲਦੇ ਆ। ਇਹ ਵੀਰ ਆਪਣੇ ਕੋਲ ਇਕਬਾਲ ਸਿੰਘ ਦੀ ਜਿਹੜੀ ਇੱਕ ਤਾਂ ਬੱਕਰੀ ਆ ਤੇ ਇਸੇ ਬੱਕਰੀ ਦੀ ਇਹ ਜਿਹੜੀ ਪੱਠ ਆ।
ਹਾਂ ਹਾਂਜੀ, ਇਸੇ ਇਸੇ ਦੀ ਆ ਜੀ।
ਠੀਕ ਆ ਜੀ, ਤੇ ਇਹ ਸੂਆ ਮਤਲਬ ਬੱਕਰੀ ਪਹਿਲਾ ਸੂਈ ਆ ਕਿ ਦੂਜੇ ਸੂਏ?
ਹਾਂਜੀ, ਪਹਿਲਾ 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 ਸੂਈ ਭਾਜੀ।
ਪਹਿਲਾ ਸੂਆ ਸੂਈ ਆ।
ਹਾਂਜੀ, ਅੱਗੇ ਬਣੀ ਪੰਜ ਚਾਰ ਦਿਨ ਹੋ ਗਏ ਆ ਜੀ।
ਅੱਗੇ ਕੋਈ ਬਣੀ ਬੁਣੀ ਤੇ ਨਹੀਂ ਅੱਗੇ ਜੀ? ਇਹ ਹਜੇ ਪੰਜ ਚਾਰ ਕੁ ਦਿਨ ਹੀ ਹੋਏ ਆ।
ਹਾਂ ਹਾਂਜੀ
ਲਓ ਜੀ, ਅੱਗੇ ਬਣੀ ਨੂੰ ਪੰਜ ਚਾਰ ਕੁ ਦਿਨ ਹੀ ਹੋਏ ਆ। ਆਪ ਵੀ ਭੋਡੀ ਆ ਤੇ ਬੱਚੇ ਵੀ ਭੋਡੇ ਆ ਨਾ,
ਹਾਂਜੀ, ਆਪ ਵੀ ਭੋਡੇ, ਬੱਚੇ ਭੋਡੇ ਪਾਉਂਦੇ ਆ।
ਵੀ ਸਿੰਗੀ ਸੁੰਗੀ ਨਹੀਂ ਹੈਗੀ ਇਹਨਾਂ ਦੀ।
ਹਾਂਜੀ ਹਾਂਜੀ,
ਠੀਕ ਆ ਜੀ। ਸੋ ਇਹ ਪੱਠ ਕਿੰਨੀ ਕੁ ਉਮਰ ਹੋ ਗਈ ਜੀ ਇਹਦੀ ਪੱਠ ਦੀ?
ਉਮਰ ਪੱਠ ਦੀ ਹੋਊਗੀ ਸਾਢੇ ਤਿੰਨ ਮਹੀਨਿਆਂ ਦੀ, ਚਾਰ ਦੀ ਇੱਥੇ ਆ।
ਠੀਕ ਆ ਜੀ।
ਹਾਂਜੀ
ਲਓ ਵੀ ਸਾਢੇ ਤਿੰਨ ਚਾਰ ਮਹੀਨੇ ਦੀ ਦੋਸਤੋ ਪੱਠ ਦੀ ਉਮਰ ਆ ਤੇ ਬੱਕਰੀ ਪਹਿਲਾ ਸੂਆ ਸੂਈ ਤੇ ਬੱਚੇ ਦੋ ਹੀ ਦਿੰਦੀ ਆ।
ਹਾਂਜੀ, ਬੱਚੇ ਦੋ ਹੀ, ਦੋ ਪੱਠਾਂ ਤੀਆਂ, ਇੱਕ ਉਹਨਾਂ ਪੱਠ ਰੱਖ ਲਈ ਤੇ ਇੱਕ ਲੈਂਦੀ ਮੈਂ ਨਾਲ।
ਠੀਕ ਆ ਜੀ, ਠੀਕ ਆ। ਸੋ ਬੱਚੇ ਦੋਸਤੋ ਦੋ ਹੀ ਪਾਉਂਦੀ ਆ ਤੇ ਅੱਗੇ ਵੀ ਜਿਹੜੀ ਆ ਪੰਜਾਂ ਚੌਂ ਦਿਨਾਂ ਦੀ ਬਣੀ ਆ ਤੇ ਉਹ ਚਲੋ ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦਾ ਲੱਕ ਆ।
ਹਾਂਜੀ
ਠੀਕ ਆ ਜੀ, ਆਹ ਨਾਲ ਪੱਠ ਤੁਹਾਨੂੰ ਮਿਲ ਜੂਗੀ।
ਹਾਂਜੀ,
ਤੇ ਜੋੜੀ ਦਾ ਤਾਂ ਭਾਜੀ ਰੇਟ ਕੀ ਰਹੂਗਾ?
ਜੋੜੀ ਆਪਾਂ ਵੀਹ ਹਜ਼ਾਰ ਦੀ ਦੇਣੀ ਹੈ ਜੀ।
ਵੀਹ ਹਜ਼ਾਰ ਦੀ।
ਹਾਂਜੀ
ਲਓ ਜੀ, ਵੀਹ ਹਜ਼ਾਰ ਦੀ ਦੋਸਤੋ ਜੋੜੀ ਆ, ਠੀਕ ਆ ਜੀ।
ਹਾਂਜੀ,
ਤੇ ਭੋਡੀ ਆ। ਬਾਕੀ ਜਿਹੜੇ ਆਪਣੇ ਵੀਰ ਲਾਈਕ ਪਸੰਦ ਕਰਦੇ ਆ ਵੀ ਬਗੈਰ ਸਿੰਗੋਂ ਭੋਡੇ, ਬਾਕੀ ਭੋਡੀ ਦੀ ਵੈਸੇ ਵੀ ਚਲੋ ਕੀਮਤ ਵਧੇਰੇ ਹੁੰਦੀ ਆ। ਤੇ ਇਹ ਵੀਹ ਹਜ਼ਾਰ ਦੀ ਜੋੜੀ ਆ। ਤਾਂ ਸਿੰਗਲ ਸਿੰਗਲ ਭਾਜੀ ਕਈ ਵਾਰ ਆਪਣਾ ਗਾਹਕ ਆ ਜਾਂਦਾ ਭੈਣ ਭਰਾ, ਮਤਲਬ ਕਿ ਫਿਰ ਪੱਠ ਦਾ ਕੀ ਰੇਟ ਰਹੂਗਾ?
ਪੱਠ ਅੱਠ ਹਜ਼ਾਰ ਦੀ ਦੇ ਦਾਂਗੇ, ਬਾਰਾਂ ਹਜ਼ਾਰ ਦੀ।
ਠੀਕ, ਇਹ ਬਾਰਾਂ ਹਜ਼ਾਰ ਦੀ ਰਹਿ ਗਈ ਫਿਰ।
ਹਾਂਜੀ, ਉਦਾਂ ਤੇ ਕੋਈ ਜੋੜੀ ਲੈ ਜੇ, ਚਲੋ ਮਾਵਾਂ ਧੀਆਂ ਦਾ ਜੀ ਲੱਗਾ ਰਹੂਗਾ, ਵਸਾਹ ਨਹੀਂ ਖਾਂਦੀ ਇੱਕ ਮਿੰਟ ਦਾ ਵੀ ਉਧਰ ਉਧਰ ਹੀ।
ਆ ਠੀਕ ਆ, ਠੀਕ ਆ,
ਤੇ ਲਿਆਂਦੇ ਆ ਸੰਧੂ ਸਾਹਿਬ ਆਪਾਂ ਵੀ ਰੱਖਣ ਨੂੰ, ਇਹਦੇ ਮਾਲ ਨਵਾਂ ਨੂੰ ਆਉਂਦਾ ਡਰਦਾ ਬੜਾ ਫਿਰ, ਤੇ ਇਹ ਕਰਕੇ ਫਿਰ ਅਸੀਂ ਵੇਚ ਦੇਣੀ ਉਹਨਾਂ।
ਠੀਕ ਆ, ਠੀਕ ਆ। ਆ ਨਹੀਂ, ਉਹ ਚੀਜ਼ ਦਾ ਫਰਕ ਪੈਂਦਾ ਫਿਰ।
ਹਾਂਜੀ
ਲਓ ਵੀ ਦੋਸਤੋ, ਬਿਲਕੁਲ ਜੋੜੀ ਲੈ ਜਾਓਗੇ ਤੇ ਬਹੁਤ ਵਧੀਆ, ਕਿਉਂਕਿ ਮਾਵਾਂ ਧੀਆਂ ਨੇ।
ਹਾਂਜੀ,
ਤੇ ਇਹ ਪੱਠ ਜਿਹੜੀ ਤੁਹਾਨੂੰ ਦੱਸ ਦਿੱਤੀ, ਉਮਰ ਵਾਈਜ਼ ਵੀ ਦੱਸ ਦਿੱਤੀ ਆ, ਰੇਟ ਅੱਠ ਹਜ਼ਾਰ ਵੈਸੇ ਸਿੰਗਲ ਦਾ, ਇਹਦਾ ਬਾਰਾਂ ਵੀਹ ਹਜ਼ਾਰ ਦੀ ਜੋੜੀ ਆ। ਸੋ ਜੋੜੀ ਨੂੰ ਹੱਥ ਪਾ ਲਿਓ, ਥੋੜਾ ਬਹੁਤਾ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ, ਠੀਕ ਆ ਜੀ, ਜੋ ਵੀ ਬਣਦਾ ਸਰਦਾ।
ਤੇ ਇੱਕ ਭਾਜੀ ਇਕਬਾਲ ਸਿੰਘ ਜੀ, ਆਪਣੇ ਕੰਟੈਕਟ ਨੰਬਰ ਜਿਹੜੇ ਕਰ ਦਈਏ ਸਾਂਝੇ।
ਆਪਣਾ ਕਨੈਕਟ ਨੰਬਰ ਹੈਗਾ ਸਤਾਸੀ ਦੋ ਉਨਾਸੀ ਵੀਹ ਇੱਕ ਤੇਤੀ।
ਹਾਂਜੀ। ਠੀਕ ਹੈ ਜੀ।
ਸਤਾਸੀ ਦੋ ਉਨਾਸੀ ਵੀਹ ਇੱਕ ਤੇਤੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਅੱਜ ਜਿਹੜੀਆਂ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਵੀਰ ਇਕਬਾਲ ਸਿੰਘ ਹੁਣਾਂ ਦੇ ਘਰੋਂ ਪਿੰਡ ਬੱਠੇ ਭੈਣੀ ਪਹੁੰਚੇ ਸੀਗੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਈ ਆ, ਬਾਕੀ ਚੰਗੀਆਂ ਝੋਟੀਆਂ ਨੇ। ਸੋ ਮੇਰੇ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰੋ, ਮਾਲ ਇਹਨਾਂ ਕੋਲ ਆਇਆ ਗਿਆ ਰਹਿੰਦਾ, ਵਪਾਰ ਲੈਣ ਦਾ ਕੰਮ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।